ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ BA semester third ਦੇ ਲਈ sociology, BA semester third sociology subject Punjab University Chandigarh ਦੇ ਲਈ ਜਿਹੜੇ ਕਿ ਆਪਾਂ ਸ਼ਾਂਤੀ ਗੈਸ ਪੇਪਰ ਲੈ ਕੇ ਆਏ ਹਾਂ। ਸੋ ਆਪਾਂ ਇਸ ਵੀਡੀਓ ਦੇ ਵਿੱਚ ਸ਼ਾਂਤੀ ਗੈਸ ਪੇਪਰ ਦੇਖਾਂਗੇ। ਇਹ ਸਟੂਡੈਂਟਸ ਟੈਸਟ ਪੇਪਰ ਹੈ ਜਿਹੜੇ ਕਿ ਪੰਜਾਬੀ, ਹਿੰਦੀ ਐਂਡ ਇੰਗਲਿਸ਼ ਤਿੰਨੋਂ ਮੀਡੀਅਮਸ ਦੇ ਵਿੱਚ ਹੈ। ਸੋ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ ਤੇ ਸ਼ੇਅਰ ਜ਼ਰੂਰ ਕਰਨਾ। ਹਾਂਜੀ, ਤੇ ਤੁਹਾਡਾ ਸਭ ਤੋਂ ਪਹਿਲਾਂ ਮੈਂ ਦੱਸਦੀ ਹਾਂ ਕਿ ਆਪਾਂ ਨੇ ਤੁਹਾਡਾ ਸਿਲੇਬਸ ਆਲਮੋਸਟ ਕਰਵਾਇਆ ਹੋਇਆ, ਮੈਂ ਤੁਹਾਨੂੰ ਵੀਡੀਓਜ਼ ਦਿਖਾ ਦੇਣੀ ਆ। ਹਾਂਜੀ, YouTube 'ਤੇ Toor study classes search ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਦੇ ਵਿੱਚ ਆ ਕੇ ਤੁਸੀਂ ਦੇਖੋਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਮੈਸਟਰ ਥਰਡ। ਇਸੇ ਵੀਡੀਓ ਪਲੇਲਿਸਟ ਦੇ ਵਿੱਚ ਹੀ ਸਟੂਡੈਂਟਸ ਮੈਂ ਸਾਰਾ ਸਬਜੈਕਟਸ ਤੁਹਾਡੇ ਅਪਲੋਡ ਕੀਤੇ ਹੋਏ ਨੇ, ਇੰਗਲਿਸ਼, ਪੰਜਾਬੀ, ਪੰਜਾਬੀ ਕੰਪਲਸਰੀ ਹੈ ਨਾ, ਲਿਟਰੇਚਰ ਅਤੇ ਜਿਹੜੇ ਕਿ political science, history almost ਸਾਰੇ ਟੋਪਿਕ ਹੋਏ ਹੋਏ ਨੇ ਅਤੇ ਸੋਸ਼ੋਲੋਜੀ ਦੇ ਵੀ। ਅਤੇ ਪ੍ਰੀਵੀਅਸ ਐਗਜ਼ਾਮ ਦੇਖੋ, ਸਮਾਜਿਕ ਸੰਰਚਨਾ, ਇਹਦੇ ਢਾਂਚੇ ਦੀਆਂ ਵਿਸ਼ੇਸ਼ਤਾਵਾਂ, ਇਹ ਵੀ ਅਪਲੋਡ ਹੈ। ਅਤੇ 2015 ਤੋਂ ਲੈ ਕੇ 2023 ਤੱਕ ਦੇ ਜਿੰਨੇ ਵੀ ਸੋਸ਼ੋਲੋਜੀ ਦੇ ਇੰਪੋਰਟੈਂਟ ਕੁਐਸਚਨਸ ਨੇ, ਉਹ ਵੀ ਵੀਡੀਓ ਅਪਲੋਡ ਹੈ। ਠੀਕ ਹੈ, ਤੁਸੀਂ ਆਪਣਾ ਵਾਚ ਕਰ ਸਕਦੇ ਹੋ। ਅਤੇ ਸਮਾਜਿਕ ਪਰਿਵਰਤਨ ਕੀ ਹੈ, ਇਹਦੇ ਪਰਿਭਾਸ਼ਾ, ਸਮਾਜਿਕ ਪਰਿਵਰਤਨ ਦੀਆਂ ਵਿਸ਼ੇਸ਼ਤਾਵਾਂ, ਅਤੇ ਮਤਲਬ ਕਿ ਤੁਸੀਂ ਇਹਦੇ ਵਿੱਚੋਂ ਸੋਸ਼ੋਲੋਜੀ ਦੇ ਆਪਣੇ ਟੋਪਿਕ ਕਵਰ ਕਰ ਲਓ। ਪਲੇਲਿਸਟ ਜਿਹੜੀ ਕਿ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂਜੀ, ਇਹਦੇ ਵਿੱਚ ਸਟੂਡੈਂਟਸ ਤੁਹਾਡੇ 4 ਯੂਨਿਟ ਨੇ, ਠੀਕ। ਹਾਂਜੀ ਸਟੂਡੈਂਟ, ਸਭ ਤੋਂ ਪਹਿਲਾਂ ਤੁਹਾਨੂੰ ਹੋਣਗੇ ਸ਼ਾਰਟ ਕੁਐਸਚਨਸ। ਸ਼ਾਰਟ ਕੁਐਸਚਨਸ ਤੋਂ ਬਾਅਦ ਤੁਹਾਡੇ unit first, second, third and 4 unit ਹੋਣਗੇ। ਇਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਇੰਪੋਰਟੈਂਟ ਕੁਐਸਚਨ ਮੈਂ ਤੁਹਾਨੂੰ ਵੀਡੀਓ ਦਿਖਾਈ ਹੋਆ ਹੈ ਨਾ, ਵੀ ਤੁਸੀਂ 2016 ਤੋਂ ਲੈ ਕੇ 23 ਤੱਕ ਦੇ ਜਿੰਨੇ ਵੀ ਪ੍ਰੀਵੀਅਸ ਐਗਜ਼ਾਮ 'ਚ ਕੁਐਸਚਨਸ ਆਏ ਹੋਣ, ਤੁਸੀਂ ਉਹ ਕਰ ਲਓ। ਵੈਸੇ ਜਿਵੇਂ ਹਰ ਯੂਨਿਟ ਦੇ ਵਿੱਚ ਦੋ ਦੋ ਟੋਪਿਕ ਨੇ, ਤੁਸੀਂ ਉਹਨਾਂ 'ਚ ਇੱਕ ਇੱਕ ਟੋਪਿਕ ਕਰ ਲਓ। ਜਿਵੇਂ ਇਹਦੇ ਵਿੱਚ 4 ਨੇ, ਇਹਦੇ ਵਿੱਚ ਤੁਸੀਂ ਸਮਾਜਿਕ ਸੰਰਚਨਾ ਵਾਲਾ ਟੋਪਿਕ ਪੱਕਾ ਕਰ ਲਓ ਹੈ ਨਾ, ਅਤੇ ਇੱਕ ਸੋਸ਼ਲ ਸਟਰਕਚਰ, ਇਹੀ ਇਹਦੇ ਇਹ ਚੈਪਟਰ ਪੱਕਾ ਕਰ ਲਓ, ਅਤੇ ਇੱਕ ਇਹਦੇ ਵਿੱਚੋਂ ਆਹ social norms and social values ਵਾਲਾ ਕਰ ਲਓ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਕਿ ਇਹਦੇ ਵਿੱਚ ਕਿਹੜੇ ਕਿਹੜੇ ਚੈਪਟਰਸ ਦਿੱਤੇ ਹੋਏ ਨੇ, ਕਿਹੜੇ ਕਿਹੜੇ ਸ਼ੋਰ ਨੇ ਕੁਐਸਚਨ। ਸਮਾਜਿਕ ਪਰਿਵਰਤਨ ਵਾਲਾ ਤੁਸੀਂ ਕਰ ਲਓ, ਇਹ ਤਾਂ ਵੈਸੇ ਸਾਰੇ ਹੀ ਆ ਜਾਊਗਾ। ਵੈਸੇ ਇਹਦੇ ਵਿੱਚੋਂ ਆਹ ਛੱਡ ਦਿਓ, ਕੌਮਟੇ, ਰਿਵੋਲੂਸ਼ਨ, ਮਾਰਕਸ ਵਾਲ, ਮਤਲਬ ਕਿ ਜਿਹੜੇ ਥਿਊਰੀਜ਼ ਨੇ ਛੱਡ ਦਿਓ। ਸੋਸ਼ਲ ਚੇਂਜ ਹੈ ਕੀ, ਇਹਦਾ ਮੀਨਿੰਗ, ਇਹਦੇ ਟਾਈਪਸ, ਇਹਦੇ ਫੀਚਰਸ ਕਰ ਲਓ। ਫੀਚਰਸ ਮਤਲਬ ਕਿ ਵਿਸ਼ੇਸ਼ਤਾਵਾਂ। ਸਮਾਜਿਕ ਪਰਿਵਰਤਨ ਦੇ ਕਾਰਕ ਕਰ ਲਓ, ਅਤੇ ਕਾਰਕਾਂ ਦੇ ਵਿੱਚੋਂ ਐਜੂਕੇਸ਼ਨ ਵਾਲਾ ਕਾਰਕ ਇੰਪੋਰਟੈਂਟ ਹੈ, ਇੱਕ ਸਾਇੰਟੀਫਿਕ ਟੈਕਨੋਲੋਜੀ ਵਾਲਾ।
ਤੇ ਸਮਾਜਿਕ ਪਰਿਵਰਤਨ, ਸੋਸ਼ਲ ਚੇਂਜ ਕੀ। ਯੂਨਿਟ ਫੋਰਥ ਦੇ ਵਿੱਚ ਹੈਗਾ ਪ੍ਰੋਸੈਸਸ ਆਫ ਸੋਸ਼ਲ ਚੇਂਜ, ਜਿਹਦੇ ਵਿੱਚ ਸੰਸਕ੍ਰਿਤੀਕਰਨ, ਵੈਸਟਰੇਸ਼ਨ, ਠੀਕ ਹੈ, ਮੋਡਰੇਸ਼ਨ। ਇਹਦੇ ਵਿੱਚ ਆਪਾਂ ਨੇ ਟੌਪਿਕ ਦੋ ਤਿੰਨ ਕਰਵਾ ਰੱਖੇ ਨੇ ਤੁਸੀਂ, ਬਾਕੀ ਆਪਾਂ ਇਹ 'ਚ ਦੇਖ ਲੈਂਦੇ ਸ਼ੋਰ ਕਿਹੜੇ ਨੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਹੈਗੇ ਨੇ ਸਟੂਡੈਂਟਸ ਯੂਨਿਟ ਵਾਈਜ਼ ਕੁਐਸਚਨ, ਜਿਨ੍ਹਾਂ 'ਤੇ ਸ਼ੋਰ ਲਿਖਿਆ ਹੋਇਆ। ਪੰਜਾਬੀ, ਹਿੰਦੀ ਐਂਡ ਇੰਗਲਿਸ਼ ਤਿੰਨੋਂ ਮੀਡੀਅਮ ਨੇ। ਸਮਾਜਿਕ ਸੰਰਚਨਾ ਕੀ ਹੈ, ਵਿਸਥਾਰ ਨਾਲ ਲਿਖਣਾ। ਸਮਾਜਿਕ ਸੰਰਚਨਾ ਦੀ ਪਰਿਭਾਸ਼ਾ, ਇਹਦੇ ਵਿਸ਼ੇਸ਼ਤਾਵਾਂ। ਦੇਖੋ ਕੀ ਲਿਖਿਆ ਨੋਟ ਵੀ, ਇਹ ਦੋਨੇ ਪ੍ਰਸ਼ਨ ਤੁਸੀਂ ਕਰਨੇ ਨੇ, ਉਹਨਾਂ 'ਚ ਤੁਹਾਨੂੰ ਇੱਕ ਮਿਲ ਜੂਗਾ ਪੱਕਾ। ਤੇ ਹਾਂਜੀ, ਅੱਗੇ ਸਮਾਜਿਕ ਸੰਰਚਨਾ ਦੇ ਮੁੱਖ ਤੱਤ, ਐਲੀਮੈਂਟਸ ਕਿਹੜੇ ਕਿਹੜੇ ਨੇ, ਸਮਾਜਿਕ ਸੰਰਚਨਾ ਉੱਪਰ ਵਿਸਥਾਰ ਸਹਿਤ ਵਿਆਖਿਆ, ਭੂਮਿਕਾ ਕੀ ਹੈ, ਇਹਦੇ ਵਿਸ਼ੇਸ਼ਤਾ, ਮਹੱਤਵ, what is role, explain its characteristics and importance, ਤੇ ਪਦ ਕੀ ਹੈ, ਠੀਕ ਹੈ, ਸਟੇਟਸ ਕੀ ਹੈ, ਇਹਦੀ ਵਿਸ਼ੇਸ਼ਤਾਵਾਂ। ਅੱਗੇ ਸ਼ੋਰ 'ਚ ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਲਾ ਰੱਖੇ ਨੇ। ਸਮਾਜਿਕ ਸੰਰਚਨਾ ਦਾ ਅਰਥ, ਵਿਸ਼ੇਸ਼ਤਾਵਾਂ, ਸਮਾਜਿਕ ਸੰਰਚਨਾ ਦੀ ਪਰਿਭਾਸ਼ਾ ਤੇ ਇਹਦੇ ਤੱਤ, ਜਿਹੜੇ ਤੁਸੀਂ ਪੱਕੇ ਕਰਨੇ ਨੇ ਯੂਨਿਟ ਫਸਟ ਦੇ ਵਿੱਚੋਂ। ਤੇ ਨੈਕਸਟ ਹੈਗਾ ਯੂਨਿਟ ਸੈਕਿੰਡ ਦੇ ਵਿੱਚ ਸਮਾਜਿਕ ਪਰਿਵਰਤਨ ਦਾ ਅਰਥ, ਇਹਦੀਆਂ ਕਿਸਮਾਂ, social change and its different types in detail, ਵਿਕਾਸ ਦੀ ਅਵਧਾਰਨਾ ਕੀ ਹੈ, ਵਿਕਾਸ ਦੇ ਬਦਲਦੇ ਪ੍ਰਤੀਮਾਨਾਂ ਦੀ ਵੀ ਚਰਚਾ ਕਰਨੀ ਆ, ਤੇ ਕਾਮਤੇ ਦੇ ਪਦ ਉਹ ਵਿਕਾਸ ਨਾਲ ਸੰਬੰਧਿਤ ਵਿਚਾਰਾਂ ਦਾ ਵਰਣਨ ਕਰਨਾ। ਹਾਂਜੀ, ਇਸ ਯੂਨਿਟ ਤਿੰਨ ਪ੍ਰਸ਼ਨ ਕਰਕੇ ਜਾਣੇ ਨੇ, ਘੱਟੋ ਘੱਟ 5 ਪੇਜਾਂ ਦਾ ਤੁਸੀਂ ਜ਼ਰੂਰ ਲਿਖਣਾ। ਇਹਦੇ ਵਿੱਚ ਤਿੰਨ ਪ੍ਰਸ਼ਨ ਜਿਹੜੇ ਹੈਗੇ ਨੇ, ਸਮਾਜਿਕ ਪਰਿਵਰਤਨ, ਪਰਿਭਾਸ਼ਾ ਤੇ ਇਹਦੀ ਵਿਸ਼ੇਸ਼ਤਾ, ਵਿਕਾਸ ਦੀ ਅਵਧਾਰਨਾ, ਕਾਮਟੇ ਦਾ ਉਹਦਾ ਵਿਕਾਸ, ਇਹ ਤੁਸੀਂ ਤਿੰਨ ਪੱਕੇ ਕਰ ਲੈਣੇ ਨੇ। ਅੱਗੇ ਹੈਗਾ ਯੂਨਿਟ ਥਰਡ ਦੇ ਵਿੱਚ ਸਮਾਜਿਕ ਪਰਿਵਰਤਨ ਦੇ ਜਨਸੰਖਿਆਤਮਕ ਕਾਰਕ, ਡੈਮੋਗ੍ਰਾਫਿਕ ਫੈਕਟਰਸ ਤੇ ਸੰਸਕ੍ਰਿਤਿਕ ਫੈਕਟਰਸ, ਕਲਚਰਲ ਫੈਕਟਰਸ। ਤੁਸੀਂ ਇਕੱਠਾ ਹੀ ਕੁਐਸਚਨ ਕਰ ਲਓ, ਸਾਰੇ ਫੈਕਟਰਸ ਵਿੱਚ ਹੀ ਆ ਜਾਣਗੇ ਕੁਐਸਚਨ। ਸਮਾਜਿਕ ਪਰਿਵਰਤਨ ਦੇ ਵਿਗਿਆਨ ਅਤੇ ਤਕਨੀਕੀ ਕਾਰਕ, ਸਮਾਜਿਕ ਪਰਿਵਰਤਨ ਦੇ ਵਿਧਾਇਕ, ਲੈਜਿਸਲੇਟਿਵ, ਠੀਕ ਹੈ, ਆਰਥਿਕ, ਤੇ ਇਹਦੇ ਵਿੱਚੋਂ ਜਿਹੜੇ ਤੁਹਾਨੂੰ ਕਰਨ ਲਈ ਕਹੇ ਗਏ ਨੇ ਇਹਨਾਂ ਨੇ। ਹਾਂਜੀ, ਚੌਥਾ ਪ੍ਰਸ਼ਨ ਹਰ ਸਾਲ ਪੇਪਰ ਵਿੱਚ ਪਾ ਦਿੱਤਾ ਜਾਂਦਾ ਹੈ, ਵਿਧਾਇਕ, ਠੀਕ ਹੈ। ਤੁਸੀਂ ਤਕਨੀਕੀ, ਵਿਗਿਆਨਿਕ, ਤਕਨੀਕੀ, ਜਨਸੰਖਿਆ ਕਾਰਕ, ਸੰਸਕ੍ਰਿਤਿਕ ਵਾਲੇ ਤਿੰਨਾਂ ਪ੍ਰਸ਼ਨਾਂ ਦਾ ਜ਼ਰੂਰ ਕਰਕੇ ਜਾਣੇ ਨੇ, ਠੀਕ ਹੈ, ਨੋਟ ਦਿੱਤਾ ਹੋਇਆ। ਨੈਕਸਟ ਹੈਗਾ ਯੂਨਿਟ ਫੋਰਥ ਦੇ ਵਿੱਚ ਸੰਸਕ੍ਰਿਤੀਕਰਨ ਕੀ ਹੈ, ਵਿਸ਼ਵੀਕਰਨ ਕੀ ਹੈ, ਗਲੋਬਲਾਈਜੇਸ਼ਨ ਕੀ ਹੈ, ਵੈਸਟਰੇਸ਼ਨ ਕੀ ਹੈ, ਪੱਛਮੀਕਰਨ, ਆਧੁਨਿਕੀਕਰਨ ਕੀ ਹੈ। ਇਸ ਦੇ ਵਿੱਚੋਂ ਇਹਨਾਂ ਨੇ ਸ਼ੋਰ ਦਿੱਤਾ ਹੋਇਆ ਤੇ ਘੱਟੋ ਘੱਟ ਦੋ ਜਾਂ ਤਿੰਨ ਪ੍ਰਸ਼ਨ ਯਾਦ ਕਰ ਲੈਣੇ ਨੇ ਇਹਦੇ ਵਿੱਚੋਂ ਤੁਸੀਂ। ਅੱਗੇ ਸ਼ਾਰਟ ਕੁਐਸਚਨਸ ਨੇ, ਪਹਿਲਾਂ ਇੰਗਲਿਸ਼ ਐਂਡ ਹਿੰਦੀ ਦੇ ਵਿੱਚ ਨੇ, ਫਿਰ ਪੰਜਾਬੀ 'ਚ ਤੁਹਾਨੂੰ ਦਿਖਾਉਂਦੀ ਹਾਂ। ਇਹ ਤੁਹਾਡੇ ਲੌਂਗ ਸੀ ਵੈਸੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਉਵੇਂ ਕੁਐਸਚਨ ਕਰ ਲਓ, ਠੀਕ ਹੈ। ਬਾਕੀ ਤੁਸੀਂ ਇਹ 'ਚ ਸ਼ਾਂਤੀ ਗੈਸ ਪੇਪਰ ਚੈੱਕ ਕਰ ਸਕਦੇ ਹੋ ਕਿਵੇਂ ਦਿੱਤੇ ਹੋਏ ਨੇ ਹਨਾ। ਹਾਂਜੀ, ਇਹਨੇ ਤੁਹਾਡੇ ਸ਼ਾਰਟ ਕੁਐਸਚਨਸ ਨੇ, ਅੱਗੇ ਫਿਰ ਇਹਨਾਂ ਦੇ ਆਨਸਰਸ ਵੀ ਨੇ।
Punjabi and English. ਤੇ ਜਿਹੜੇ ਮੈਂ ਪ੍ਰੀਵੀਅਸ ਐਗਜ਼ਾਮ ਕੁਐਸਚਨਸ ਵਾਲੀ ਵੀਡੀਓ ਬਣਾਈ ਉਹਨਾਂ ਦੇ ਵਿੱਚ ਸ਼ਾਰਟ ਵੀ, ਲੌਂਗ ਵੀ ਸਾਰੇ ਦਿੱਤੇ ਹੋਏ ਨੇ। ਹਾਂਜੀ, ਇੰਗਲਿਸ਼ ਮੀਡੀਅਮ। ਇਹਨਾਂ ਦੇ ਆਨਸਰ ਪਹਿਲਾਂ ਮੈਂ ਚਲੋ ਪੰਜਾਬੀ ਚ ਕਰਵਾਉਂਦੀ ਤੁਹਾਨੂੰ। ਹਾਂਜੀ, ਪੰਜਾਬੀ ਮੀਡੀਅਮ ਚ ਆਨਸਰ ਸ਼ਾਰਟ। ਸਮਾਜਿਕ ਸੰਰਚਨਾ ਕੀ ਹੈ? ਸਮਾਜਿਕ ਸੰਰਚਨਾ ਦੇ ਵਿਸ਼ੇਸ਼ਤਾਵਾਂ। ਹਾਂਜੀ ਸਟੂਡੈਂਟਸ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਸਮਾਜਿਕ ਸੰਰਚਨਾ ਦੇ ਤੱਤ, ਠੀਕ ਹੈ। ਸਥਿਤੀ ਅਤੇ ਭੂਮਿਕਾ, ਸਟੇਟਸ ਐਂਡ ਰੋਲ ਵਾਲੇ ਚੈਪਟਰ ਚੋਂ ਕੁਐਸਚਨ ਨੇ। ਸਥਿਤੀ ਤੋਂ ਕੀ ਭਾਵ ਹੈ? ਸਥਿਤੀ ਦੀਆਂ ਵਿਸ਼ੇਸ਼ਤਾਵਾਂ। ਬਾਕੀ ਆਪਾਂ ਬੋਲ ਕੇ ਵੀ ਯਾਦ ਕਰਵਾਵਾਂਗੇ। ਇਹ ਜਸਟ ਇੱਕ ਵਾਰ ਆਪਾਂ ਵੀਡੀਓ ਅਪਲੋਡ ਕਰ ਦਈਏ, ਹੈ ਨਾ। ਸਮਾਜਿਕ ਪਰਿਮਾਪ ਵਾਲੇ ਚੈਪਟਰ ਚੋਂ ਪਰਿਮਾਪ। ਸ਼ਕਤੀ ਅਤੇ ਪ੍ਰਤਿਸ਼ਠਾ।
ਸਿੱਖਿਆ ਦਾ ਕੀ ਅਰਥ ਹੈ? ਵੈਸੇ ਸ਼ਾਰਟ ਕੁਐਸਚਨ ਨਾ ਤੁਸੀਂ ਪਹਿਲਾਂ ਲੌਂਗ ਯਾਦ ਕਰ ਲਿਆ ਕਰੋ, ਉਹਨਾਂ ਦੇ ਵਿੱਚੋਂ ਨਿਕਲ ਜਾਂਦੇ ਹੁੰਦੇ ਨੇ। ਬਟ ਜਿਹੜੇ ਚੈਪਟਰ ਦੇ ਤੁਸੀਂ ਲੌਂਗ ਕੁਐਸਚਨ ਛੱਡ ਦਿੰਦੇ ਹੋ, ਫਿਰ ਉਹਦੇ ਸ਼ਾਰਟ ਜ਼ਰੂਰ ਰੀਡ ਕਰ ਲਿਆ ਕਰੋ। ਹੁਣ ਮੈਂ ਤੁਹਾਨੂੰ ਦਿਖਾ ਦਾਂ ਹਿੰਦੀ ਮੀਡੀਅਮ 'ਚ ਜਿਹੜੇ ਬੱਚੇ ਨੇ ਐਂਡ ਇੰਗਲਿਸ਼ ਮੀਡੀਅਮ।
Thanks.